ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਵਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਗੱਲ ਕਰਾਂਗੇ ਆਪਾਂ ਝੋਨੇ ਨੂੰ ਜਿਹੜੀ ਯੂਰੀਆ ਦੀ ਦੂਸਰੀ ਤੀਸਰੀ ਕਿਸ਼ਤ, ਉਹਦੀ ਮਾਤਰਾ, ਸਹੀ ਸਮਾਂ, ਤਰੀਕਾ ਕੀ ਹੈ ਕਿ ਆਪਾਂ ਪੂਰਾ ਰਿਜ਼ਲਟ ਲੈ ਸਕੀਏ ਅਤੇ ਬਾਸਮਤੀ ਨੂੰ ਜਿਹੜੀ ਯੂਰੀਆ ਆਪਾਂ ਨੂੰ ਪਾਉਣੀ ਕਦੋਂ ਚਾਹੀਦੀ ਹੈ, ਕਿਉਂਕਿ ਜਿਹੜੀ ਬਾਸਮਤੀ ਨੂੰ ਆਪਾਂ ਸਹੀ ਤਰੀਕੇ ਯੂਰੀਆ ਨਹੀਂ ਪਾਉਂਦੇ, ਉਹਦੇ ਕਰਕੇ ਬਿਮਾਰੀਆਂ ਦੀ ਲਪੇਟ ਜਿਹੜੀ ਫਸਲ ਇਹ ਆ ਜਾਂਦੀ ਹੈ। ਕਿਸਾਨ ਵੀਰੋ, ਜਿਹੜੇ ਨਾਈਟ੍ਰੋਜਨ ਹੈ ਆਪਾਂ ਯੂਰੀਆ ਰਾਹੀਂ ਦਿੰਦੇ ਹਾਂ ਅਤੇ ਯੂਰੀਆ ਚਾਹੇ ਫਾਸਫੋਰਸ ਆ, ਚਾਹੇ ਪੋਟਾਸ਼ ਆ ਜਾਂ ਜਿੰਕ ਹੈ, ਇਹ ਆਪਾਂ ਪਹਿਲਾਂ ਵੀ ਤੁਹਾਨੂੰ ਦੱਸਦੇ ਹੁੰਦੇ ਕਿ ਜਾਂ ਤਾਂ ਆਪਾਂ ਮਿੱਟੀ ਪਰਖ ਦੇ ਆਧਾਰ 'ਤੇ ਪਾਉਣਾ ਜਾਂ ਫਿਰ ਵਰਨਾ ਆਪਾਂ ਜਿਹੜੀ ਸਿਫਾਰਸ਼ ਮਾਤਰਾ ਹੈ, ਜਿਹੜੀ PAU Ludhiana ਵੱਲੋਂ, ਉਹ ਜਿਹੜੀ ਸਿਫਾਰਸ਼ ਮਾਤਰਾ ਹੈਗੀ ਆ 90 ਕਿੱਲੋ ਨਿੰਮ ਲਿਪਤ ਯੂਰੀਆ ਜਿਹੜੀ ਆਪਾਂ ਪਾਉਣੀ ਆ ਝੋਨੇ ਦੀਆਂ ਕਿਸਮਾਂ ਨੂੰ, ਜਾਂ ਮਿੱਟੀ ਪਰਖ ਆਧਾਰ 'ਤੇ ਜਾਂ ਫਿਰ 90 ਕਿੱਲੋ ਯੂਰੀਆ। ਜੇ ਹਲਕੀ ਜ਼ਮੀਨ ਆ ਤੁਸੀਂ ਵੱਧ ਪਾ ਸਕਦੇ ਆ, 20 ਤੋਂ 25%, ਮੰਨ ਲਓ ਕੁਆਂਟਲ ਮਗਰ ਜਾਂ 90 ਕਿੱਲੋ ਮਗਰ 15-20 ਕਿੱਲੋ ਵੱਧ ਪਾ ਸਕਦੇ, ਜਾਂ ਜੇਕਰ ਰਾਠੀਆਂ ਸ਼ੋਰੇ ਵਾਲੀਆਂ ਜ਼ਮੀਨਾਂ ਫਿਰ ਤੁਸੀਂ 20 ਕਿੱਲੋ 25 ਕਿੱਲੋ ਵੱਧ ਪਾ ਸਕਦੇ ਹੋ। ਅਤੇ ਦਰਮਿਆਨੀਆਂ ਤੋਂ ਭਾਰੀਆਂ ਜ਼ਮੀਨਾਂ 'ਚ ਤਿੰਨ ਕਿਸ਼ਤਾਂ ਕਰਨੀਆਂ ਨੇ ਆਪਾਂ ਅਤੇ ਹਲਕੀ ਜ਼ਮੀਨ 'ਚ ਆਪਾਂ ਕਿਸ਼ਤਾਂ ਚਾਰ ਕਰ ਸਕਦੇ ਹਾਂ। ਤਿੰਨ ਕਿਸ਼ਤਾਂ ਦੇ ਵਿੱਚ ਆਪਾਂ 30-30 ਕਿੱਲੋ ਯੂਰੀਆ ਪਾਉਣੀ ਆ। ਪਹਿਲੀ ਕਿਸ਼ਤ ਆਪਾਂ ਲਵਾਈ ਤੋਂ 7 ਦਿਨ 'ਚ, ਦੂਸਰੀ ਜਿਹੜੀ ਕਿਸ਼ਤ ਆ ਯੂਰੀਆ ਦੀ ਉਹ ਜਿਹੜੀ ਹੈਗੀ ਆ 21 ਦਿਨ 'ਤੇ, ਆਪਾਂ 21-22 ਦਿਨ 'ਤੇ ਪਾਉਣੀ ਆ ਅਤੇ ਤੀਸਰੀ ਕਿਸ਼ਤ ਆ ਜਿਹੜੀ ਉਹ ਯੂਰੀਆ ਦੀ 30 ਕਿੱਲੋ ਜਾਂ 35 ਕਿੱਲੋ, 40 ਕਿੱਲੋ ਜਿੰਨੀ ਤੁਸੀਂ ਪਾਉਣੀ ਆ। ਆਮ ਤੌਰ 'ਤੇ ਇੱਕ ਬੈਗ ਜਿਹੜੇ ਕਿਸਾਨ ਵੀਰ ਪਾਉਂਦੇ ਹੁੰਦੇ ਥੈਲਾ। ਘੱਟ ਸਮਾਂ ਲੈਣ ਵਾਲੀਆਂ ਕਿਸਮਾਂ ਜਿਹੜੀ PR 126 ਅਤੇ PR 124 ਦੇ ਵਿੱਚ ਜਿਹੜੀ ਤੀਜੀ ਕਿਸ਼ਤ ਆ ਲਵਾਈ ਤੋਂ 35 ਦਿਨਾਂ 'ਤੇ, ਜਦ ਕਿ ਬਾਕੀ ਕਿਸਮਾਂ ਦੇ ਵਿੱਚ ਜਿਹੜੀਆਂ PR ਕਿਸਮਾਂ ਨੇ ਉਹਨਾਂ 'ਚ ਲਵਾਈ ਤੋਂ 42-43 ਦਿਨ 'ਤੇ ਪਾਓ। ਜਦੋਂ ਆਪਾਂ ਨਾਈਟ੍ਰੋਜਨ ਖਾਦ ਦੀ ਦੂਜੀ ਤੇ ਕਿਸ਼ਤ ਦੇ ਤੀਜੀ ਕਿਸ਼ਤ ਦੇਣੀ, ਜਿਹੜੀ ਯੂਰੀਆ ਪਾਉਣੀ ਆ, ਤਾਂ ਖੇਤ ਦੇ ਵਿੱਚ ਪਾਣੀ ਖੜ੍ਹਾ ਨਾ ਹੋਵੇ। ਦੁਪਹਿਰ ਸਮੇਂ ਕੋਸ਼ਿਸ਼ ਕਰੋ ਉੱਚ ਤਾਪਮਾਨ ਸਮੇਂ ਨਾ ਪਾਓ ਅਤੇ ਪਾਣੀ ਜਿਹੜਾ ਹੈਗਾ ਖਾਦ ਪਾਉਣ ਤੋਂ ਤੀਜੇ ਦਿਨ ਲਾਓ, ਤੁਹਾਨੂੰ ਪੂਰਾ ਰਿਜ਼ਲਟ ਮਿਲੂਗਾ 100%। ਕਈ ਕਿਸਾਨ ਵੀਰ ਕਹਿੰਦੇ ਕਿ ਜਿਹੜੇ 25-30 ਦਿਨ 'ਚ ਯੂਰੀਆ ਖਤਮ ਕਰਨੀ ਚਾਹੀਦੀ ਹੈ। ਨਹੀਂ, ਯੂਰੀਆ ਖਤਮ ਕਰਨੀ ਚਾਹੀਦੀ ਜਿਵੇਂ ਤੁਹਾਨੂੰ ਦੱਸੀ ਘੱਟ ਸਮੇਂ ਵਾਲੀਆਂ 'ਚ 35 ਦਿਨ ਅਤੇ ਉਦੋਂ ਦੂਜੀਆਂ ਕਿਸਮਾਂ 'ਚ 42 ਦਿਨ 'ਤੇ। ਪਰ ਜਿਹੜੀ ਗੱਲ ਦਾ ਧਿਆਨ ਰੱਖਣਾ ਕਿ ਓਵਰਡੋਜ਼ ਨਹੀਂ ਵਰਤਣੀ। ਕਈ ਵਾਰ ਕਿਸਾਨ ਵੀਰ ਤੀਜੇ ਤੀਜੇ ਚੌਥੇ ਚੌਥੇ ਦਿਨ 'ਤੇ ਯੂਰੀਆ ਪਾਉਂਦੇ ਰਹਿੰਦੇ, ਚਾਰ ਚਾਰ ਪੰਜ ਪੰਜ ਥੈਲਿਆਂ 'ਤੇ ਪਹੁੰਚ ਜਾਂਦੇ ਆ, ਡੇਢ ਡੇਢ ਕੁਇੰਟਲ ਜਿਹੜੀ ਯੂਰੀਆ ਪਾ ਦਿੰਦੇ ਆ। ਉਹਦੇ ਨਾਲ ਲੋਸ ਵੀ ਵੱਧ ਹੁੰਦੇ ਆ, ਪਾਣੀ ਵੀ ਧਰਤੀ ਹੇਠਲਾ ਖਰਾਬ ਹੁੰਦਾ ਅਤੇ ਫਸਲ ਨੂੰ ਕੀੜੇ ਮਕੌੜੇ ਅਤੇ ਬਿਮਾਰੀਆਂ ਵੀ ਵੱਧ ਪੈਂਦੀਆਂ ਨੇ, ਜਿਹਦੇ ਨਾਲ ਹਰੇਵਾਈ ਗਰੀਨਰੀ ਵੱਧਦੀ ਆ, ਤਾਂ ਉਹਦੇ ਨਾਲ ਜਿਹੜੀ ਹੈਗੀ ਆ ਫਸਲ ਨਰਮ ਹੋ ਜਾਂਦੀ ਆ, ਉਹਦੇ ਨਾਲ ਕੀੜੇ ਮਕੌੜੇ ਅਤੇ ਬਿਮਾਰੀਆਂ ਦੀ ਜਿਹੜੀ ਹੈਗੀ ਆ ਹਮਲਾ ਹੋਣ ਦੀ ਗੁੰਜਾਇਸ਼ ਵੱਧ ਜਾਂਦੀ ਆ। ਸੋ ਸਹੀ ਸਮੇਂ 'ਤੇ ਖਤਮ ਕਰਨਾ, ਇਹ ਨਹੀਂ ਜਲਦੀ ਖਤਮ ਕਰਕੇ ਨਹੀਂ ਆਪਾਂ ਬਿਮਾਰੀਆਂ ਤੋਂ ਬਚ ਸਕਦੇ। ਘੱਟ ਡੋਜ਼ ਸਹੀ ਜਿਹੜੀ ਮਾਤਰਾ ਦੇ ਵਿੱਚ ਵਰਤ ਕੇ ਅਤੇ ਸਹੀ ਸਮੇਂ 'ਤੇ ਵਰਤ ਕੇ ਫਿਰ ਵੀ ਆਪਾਂ ਜਿਹੜੀ ਹੈਗੀ ਆ ਬਿਮਾਰੀਆਂ ਦੀ, ਕੀੜੇ ਮਕੌੜਿਆਂ ਦੀ ਰੋਕਥਾਮ ਕਰ ਸਕਦੇ ਹਾਂ ਅਤੇ ਫਸਲ ਦਾ ਫੁਟਾਰਾ ਵੀ ਵਧੀਆ ਲੈ ਸਕਦੇ ਹਾਂ। ਇੱਕ ਗੱਲ ਮੈਂ ਤੁਹਾਡੇ ਨਾਲ ਹੋਰ ਕਿਸਾਨ ਵੀਰੋ ਸਾਂਝੀ ਕਰਨੀ ਕਿ ਬਾਸਮਤੀ ਦੀ ਫਸਲ ਨੂੰ ਕਿਸਾਨ ਵੀਰ ਯੂਰੀਆ ਜ਼ਰੂਰਤ ਤੋਂ ਜ਼ਿਆਦਾ ਪਾਉਂਦੇ ਆ ਅਤੇ ਸਮੇਂ ਤੋਂ ਵੀ ਪਹਿਲਾਂ ਪਾਉਂਦੇ ਆ। ਬਾਸਮਤੀ ਦੀਆਂ ਜਿਹੜੀਆਂ ਸਿਫਾਰਸ਼ ਕਿਸਮਾਂ ਨੇ, ਜਿਵੇਂ ਪੰਜਾਬ ਬਾਸਮਤੀ 7 ਹੈ, 5 ਹੈ, ਪੂਸਾ ਬਾਸਮਤੀ 11, 21, 16, 37, 17, 18, CSR 30 ਹੈ, ਪੂਸਾ ਬਾਸਮਤੀ 1509 ਹੈ।
ਇਹ ਸਿਫਾਰਸ਼ ਕਿਸਮਾਂ ਨੇ। 20-21 ਦਿਨ ਤੋਂ ਪਹਿਲਾਂ ਆਪਾਂ ਯੂਰੀਆ ਵਿਖਾਉਣੀ ਨਹੀਂ ਹੈ ਬਾਸਮਤੀ ਦੀ ਫਸਲ ਨੂੰ। ਆਮ ਤੌਰ 'ਤੇ ਆਪਾਂ 20-25 ਦਿਨ 'ਚ ਜਿਹੜੀ ਯੂਰੀਆ ਖਤਮ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਪਹਿਲੀ ਯੂਰੀਆ ਜਿਹੜੀ ਹੈਗੀ ਆਪਾਂ 3 ਹਫ਼ਤੇ 'ਤੇ ਦੇਣੀ ਹੈ ਕਿਸ਼ਤ, ਜਾਣੀ 20-21 ਦਿਨ 'ਤੇ, ਅਤੇ ਦੂਸਰੀ ਪਾਉਣੀ 42 ਦਿਨ 'ਤੇ, ਅਤੇ ਮਾਤਰਾ ਵੀ ਬਹੁਤ ਘੱਟ ਪਾਉਣੀ ਆ। ਜਿੰਨੀ ਬਾਸਮਤੀ ਹਲਕੀ ਅਤੇ ਮਾੜੀ ਨਜ਼ਰ ਆਊਗੀ, ਉਨਾ ਹੀ ਝਾੜ ਚੰਗਾ ਆਊਗਾ। ਜਿੰਨੀ ਉਹਦੀ ਫੁਲਾਵਟ ਉਚਾਈ ਵਧੂਗੀ, ਉਨੀ ਹੀ ਫਸਲ ਡਿੱਗੂਗੀ, ਝਾੜ ਘਟੂਗਾ। ਇਹ ਗੱਲ ਧਿਆਨ ਰੱਖ ਲਓ। ਸੋ ਕਿਰਪਾ ਕਰਕੇ ਬਾਸਮਤੀ ਨੂੰ ਜਲਦੀ ਨਾ ਪਾਓ। ਪਹਿਲੇ 3 ਹਫ਼ਤੇ ਬਿਲਕੁਲ ਯੂਰੀਆ ਨਹੀਂ ਪਾਉਣੀ, ਤੀਜੇ ਹਫ਼ਤੇ ਪਹਿਲੀ ਕਿਸ਼ਤ ਅਤੇ ਜਿਹੜੀ ਛੇਵੇਂ ਹਫ਼ਤੇ ਦੂਜੀ ਕਿਸ਼ਤ ਜਿਹੜੀ ਪਾਉਣੀ ਆ, ਅਤੇ ਯੂਰੀਆ ਵੱਧ ਤੋਂ ਵੱਧ ਜਿਹੜੀ 40-50 ਕਿੱਲੋ, 55 ਕਿੱਲੋ ਤੱਕ ਯੂਰੀਆ ਬਾਸਮਤੀ ਨੂੰ ਦੇਣੀ ਆ। ਹੋਰ ਕੋਈ ਸਵਾਲ ਹੋਵੇ ਜ਼ਰੂਰ ਦੱਸਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਕਿਸਾਨ ਦੋਸਤੋ, ਬਹੁਤ ਬਹੁਤ ਸ਼ੁਕਰੀਆ ਜੀ।